ਅੱਜ ਨਾ ਬਈ ਮੈਂ ਗੱਲ ਕਰ ਰਿਹਾ, ਦੇਖੋ ਕਈ ਸ਼ਬਦਾਂ ਦੇ ਸਾਨੂੰ ਅਰਥ ਨਹੀਂ ਪਤਾ ਹੁੰਦਾ ਯਾਰ, ਅਸੀਂ ਉਹਦੀ ਸਿਰਫ ਕਾਪੀ ਮਾਰ ਲੈਂਦੇ ਹਾਂ ਵੀ ਯਾਰ ਉਹਨੂੰ ਬੋਲਣਾ ਸਟਾਰਟ ਕਰ ਦਿੰਦੇ ਹਾਂ, ਹੈ ਨਾ। ਅਤੇ ਲੋਕ ਉਹਨੂੰ ਮੰਨ ਲਓ ਜਦੋਂ ਅਸੀਂ ਕਿਸੇ ਨੂੰ ਕਹਿੰਦੇ ਹਾਂ ਤਾਂ ਉਹ ਮੰਨ ਲਾ ਸੁਣਨ ਵਾਲਾ ਵੀ ਉਹ 'ਚ ਖੁਸ਼ੀ ਮਹਿਸੂਸ ਕਰਦਾ ਵੀ ਯਾਰ ਹਾਂ, ਹੈ ਨਾ, ਮੇਰੀ ਰਿਸਪੈਕਟ ਕਰ ਰਿਹਾ। ਅਸਲ 'ਚ ਉਹਨੂੰ ਵੀ ਨਹੀਂ ਪਤਾ ਹੁੰਦਾ ਵੀ ਇਹ ਸ਼ਬਦ ਦੇ ਕੀ ਅਰਥ ਨੇ। ਅੱਜ ਮੈਂ ਗੱਲ ਕਰ ਰਿਹਾ ਇੱਕ ਅਜਿਹੀ ਗੰਦੇ ਸ਼ਬਦ ਦੀ ਜਿਹਨੂੰ ਲੋਕ ਜਿਵੇਂ ਹੁਣ ਪੰਜਾਬ 'ਚ ਲਾ ਲਓ, ਕਿਤੇ ਵੀ ਲਾ ਲਓ, ਜਦੋਂ ਕੋਈ ਬੰਦਾ ਕਿਸੇ ਲੇਡੀਜ਼ ਨੂੰ ਬੋਲਦਾ ਤਾਂ ਉਹ ਖੁਸ਼ੀ ਮਹਿਸੂਸ ਕਰਦੀ ਹੈ ਵੀ ਯਾਰ ਮੈਨੂੰ ਹੀ ਰਿਸਪੈਕਟ ਕਰ ਰਿਹਾ। ਗੱਲ ਕਰ ਰਿਹਾ ਮੈਂ ਇੱਕ ਅਜਿਹੀ ਸ਼ਬਦ ਹੈਗਾ ਮੈਡਮ। ਤੁਸੀਂ ਕਿਤੇ ਵੀ ਜਾਂਦੇ ਹੋ, ਦਫ਼ਤਰ ਜਾਂਦੇ ਹੋ, ਕਿਤੇ ਮੰਨ ਲਓ ਕਿਸੇ ਮੰਨ ਲਓ ਸਰਕਾਰੀ ਆਫਿਸ ਜਾਂਦੇ ਹੋ ਜਾਂ ਕਿਸੇ ਪ੍ਰਾਈਵੇਟ ਆਫਿਸ ਜਾਂਦੇ ਹੋ ਜਾਂ ਕਿਸੇ ਲੇਡੀਜ਼ ਨੂੰ ਜਦੋਂ ਇਹ ਸ਼ਬਦ ਬੋਲਦੇ ਹੋ ਵੀ ਮੈਡਮ, ਤਾਂ ਉਹ ਖੁਸ਼ੀ ਮਹਿਸੂਸ ਕਰਦੀ ਹੈ ਵੀ ਬੰਦਾ ਮੇਰੀ ਰਿਸਪੈਕਟ ਕਰ ਰਿਹਾ, ਕਿਉਂਕਿ ਉਹਨੂੰ ਵੀ ਨਹੀਂ ਪਤਾ ਹੁੰਦਾ ਵੀ ਮੈਡਮ ਸ਼ਬਦ ਦੇ ਕੀ ਅਰਥ ਨੇ। ਅੱਜ ਮੈਂ ਤੁਹਾਨੂੰ ਦੱਸਦਾ ਮੈਡਮ ਸ਼ਬਦ ਦੇ ਕੀ ਅਰਥ ਨੇ। ਮੈਡਮ ਸ਼ਬਦ ਹੈ ਨਾ ਜਿਹੜਾ ਬਹੁਤ ਹੀ ਘਟੀਆ ਸ਼ਬਦ ਹੈ ਯਾਰ, ਹੈ ਨਾ। ਇਹ ਨਾ ਇੰਗਲੈਂਡ ਦੇ ਵਿੱਚ ਜਿਹੜੀਆਂ ਬੇਸਵਾਵਾਂ ਸੀਗੀਆਂ, ਜਿਹੜਾ ਜਿਸਮ ਵੇਚਣ ਦਾ ਧੰਦਾ ਕਰਦੀਆਂ ਸੀ ਲੇਡੀਜ਼, ਹੈ ਨਾ, ਉਹਨਾਂ ਦੀ ਜਿਹੜੀ ਗਰੁੱਪ ਦੀ ਮੇਨ ਲੀਡਰ ਹੁੰਦੀ ਸੀ ਨਾ, ਉਹਨੂੰ ਕਹਿੰਦੇ ਸੀ ਮੈਡਮ। ਅਤੇ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਇਹ ਸ਼ਬਦ ਕਿਸ ਲਈ ਵਰਤਿਆ ਜਾਂਦਾ ਸੀ, ਦੇਖੋ, ਹੈ ਨਾ। ਅਤੇ ਇਹ ਸ਼ਬਦ ਉਹਦੇ ਲਈ ਵਰਤਿਆ ਜਾਂਦਾ ਸੀ ਜਿਹੜੀ ਜਿਸਮ ਵੇਚਣ ਦਾ ਧੰਦਾ ਕਰਨ ਦੀ ਪ੍ਰਮੁੱਖ ਲੀਡਰ ਕਹਿ ਸਕਦੇ ਹਾਂ ਲੇਡੀਜ਼ ਸੀ, ਹੈ ਨਾ। ਅਤੇ ਇੱਥੇ ਆਪਣੇ ਲੋਕ ਖੁਸ਼ੀ ਮਹਿਸੂਸ ਕਰਦੇ ਆ ਜਿਹਨੂੰ ਤੁਸੀਂ ਮੈਡਮ ਕਹਿੰਦੇ ਹੋ। ਤੁਸੀਂ ਆਪ ਹੀ ਸੋਚ ਕੇ ਦੇਖੋ ਯਾਰ ਸ਼ਬਦ ਦੇ ਕੀ ਅਰਥ ਨੇ, ਹੈ ਨਾ। ਮਹਿਸੂਸ ਕਰਕੇ ਦੇਖੋ ਕਿੰਨਾ ਗੰਦਾ ਸ਼ਬਦ ਹੈ।